ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਬੇਨਤੀ ਤਾਂ ਇਹ ਹੈ ਵੀ ਮੇਰੀ ਵੀਡੀਓ ਪੂਰੀ ਗੌਰ ਨਾਲ ਸੁਣਨੀ, ਜਿਹੜੀ ਮੈਂ ਅੱਜ ਵੀਡੀਓ ਪਾ ਰਿਹਾ, ਪੂਰੀ ਧਿਆਨ ਨਾਲ ਸਾਰੇ ਬੱਚਿਆਂ ਦੀਆਂ ਮਾਂ ਪਿਓ ਨੂੰ, ਤੇ ਜੋ ਵੀ ਮੇਰੀ ਵੀਡੀਓ ਦੇਖਦਾ ਉਹ ਮਿਸ ਨਾ ਕਰੇ, ਪੂਰੀ ਧਿਆਨ ਨਾਲ ਦੇਖੇ, ਤੁਹਾਡੇ ਵਾਸਤੇ ਬਹੁਤ ਚੰਗੀ ਗੱਲ ਪਾਊਂਗਾ। ਵੀਰ ਜੀ, ਆਹ ਦੇਖੋ ਬੱਚੇ ਐ, ਆਹ ਬੱਚੇ ਭੋਲੇ ਨੇ, ਇਹ ਮੇਰੀਆਂ ਪੋਤੀ ਐ, ਤੇ ਇਹ ਅੱਜ ਇਹਨਾਂ ਨੇ ਕੁਰਕੁਰੇ ਲਿਆਂਦੇ, ਆਹ ਕਰਕੇ ਆਹ ਕੁਰਕੁਰੇ ਲਿਆਂਦੇ, ਤੇ ਜਦੋਂ ਇਹ ਆਹ ਵਿੱਚੋਂ ਨਿਕਲਿਆ ਆਹ ਚੀਜ਼, ਆਹ ਦੇਖੋ, ਆਹ ਦੇਖੋ, ਇਹ ਕੀ ਚੀਜ਼ ਹੈ? ਇਹ ਰਬੜ ਹੈ, ਰਬੜ। ਇਹ ਬੱਚੇ ਖਾ ਜਾਂਦੇ ਆ। ਇਹਦੇ ਮੈਂ ਮੂੰਹ ਚੋਂ ਕੱਢਣ ਲੱਗਿਆ ਤੇ ਫੜੀ, ਤੇ ਜੇ ਬੱਚਾ ਖਾ ਜੇ ਤਾਂ ਇਹ ਮਤਲਬ ਇਹ ਨਾੜਾਂ 'ਚ ਜਾਂ ਇਹਦੇ ਨਾਲ ਲੱਗ ਜੇ ਕਿਤੇ, ਤਾਂ ਜ਼ਿੰਮੇਵਾਰ ਕੌਣ ਹੈ ਇਹਦਾ? ਇਹਦਾ ਪਹਿਲੀ ਗੱਲ ਤਾਂ ਇਹਦਾ ਮਾਂ ਪਿਓ, ਪਹਿਲੀ ਗੱਲ ਤਾਂ ਲਿਆਉਣ ਨਾ ਆਹ ਕੁਰਕੁਰੇ। ਆਹ ਕੁਰਕੁਰੇ ਪਹਿਲੀ ਗੱਲ ਤਾਂ ਦੁਕਾਨਦਾਰਾਂ ਨੂੰ, ਸਾਡੇ ਪਿੰਡਾਂ ਦੀਆਂ ਦੁਕਾਨਦਾਰਾਂ ਨੂੰ ਬੇਨਤੀ ਹੈ ਵੀ ਆਹ ਕੁਰਕੁਰੇ ਬਾਈ ਜੀ ਨਾ ਲਿਆਇਆ ਕਰੋ। ਕਦੇ ਪ੍ਰਸ਼ਾਸਨ ਜਾਗ ਪਿਆ ਨਾ ਤੇ ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ। ਆਹ ਪਿੰਡਾਂ ਵਾਲੇ ਵੀਰ ਜੀ ਨਾ ਲਿਆਇਆ ਕਰੋ, ਕਿਉਂ ਲੋਕਾਂ ਨੂੰ ਜ਼ਹਿਰ ਖਵਾਉਣੇ। ਆਹ ਦੇਖੋ, ਆਹ ਚੀਜ਼ਾਂ ਨੇ, ਆਹ ਨਿਕਲਦੀਆਂ ਵਿੱਚੋਂ, ਦੇਖੋ, ਆਹ ਦੇਖੋ ਕਿਵੇਂ ਨਿਕਲਦੀਆਂ ਹੈਂ। ਵੀਰ ਜੀ, ਇਹ ਜਿਹੀਆਂ ਚੀਜ਼ਾਂ, ਪਹਿਲੀ ਗੱਲ ਤਾਂ ਇਹ ਬੱਚਿਆਂ ਨੂੰ ਕੁਰਕੁਰੇ, ਇਹ ਫੈਕਟਰੀਆਂ ਜਿਹੜੀਆਂ ਹੈਗੀਆਂ ਉਹ ਮੇਰਾ ਧਿਆਨ ਕਰਨ ਵੀਰ ਜੀ, ਵੀ ਇਹ ਇਹਨਾਂ ਨੂੰ ਜੇ ਕਿ ਛੱਲੀਆਂ ਕੋਈ ਵੀ ਚੀਜ਼ ਆ, ਕੁਰਕੁਰੇ ਆ, ਤਾਂ ਉਹਦੇ ਵਿੱਚ ਇਕੱਲਾ ਆਹ ਚੀਜ਼ਾਂ ਨਾ ਪਾਇਆ ਕਰੋ ਆਹ। ਤੇ ਜੇ ਕਦੇ ਪ੍ਰਸ਼ਾਸਨ ਨੇ ਤੁਹਾਡਾ ਧਿਆਨ ਕਰ ਲਿਆ ਤਾਂ ਤੁਹਾਡੇ ਤੇ ਕਾਰਵਾਈ ਕਰ ਸਕਦਾ ਪ੍ਰਸ਼ਾਸਨ। ਤੇ ਆਹ ਦੇਖੋ, ਤੇ ਆਹ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਮਸਾਂ ਪਾਲੇ ਐ, ਤੇ ਜੇ ਕੋਈ ਜਵਾਕ ਦੇ ਅੰਦਰ ਲੱਗ ਗਿਆ ਇਹ ਰਬੜ, ਤਾਂ ਕੌਣ ਜ਼ਿੰਮੇਵਾਰ ਹੋਊਗਾ? ਆਹ ਦੇਖੋ, ਇਹ ਫੈਕਟਰੀਆਂ ਵਾਲੇ ਹੋਣਗੇ। ਇਹ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਬਾਈ ਜੀ। ਪਹਿਲੀ ਗੱਲ ਤਾਂ ਉਹਦੇ ਮਾਂ ਪਿਓ ਇਹ ਗੱਲਾਂ ਨਾਲ, ਪਹਿਲਾਂ ਤਾਂ ਮਾਂ ਪਿਓ ਨਾ ਲਿਆ ਕੇ ਦੇਵੇ, ਤੇ ਫੇਰ ਆਹ ਦੇਖੋ ਸਾਰੀਆਂ ਫੋਟੋਆਂ ਪਾਈਆਂ ਪਈਆਂ ਨੇ ਇਸ ਚੀਜ਼ ਦੀਆਂ, ਹੈਂ। ਤੇ ਪਹਿਲੀ ਗੱਲ ਤਾਂ ਮਾਂ ਪਿਓ ਜ਼ਿੰਮੇਵਾਰ ਹੈ, ਲਿਆ ਕੇ ਨਾ ਦੇਵੇ, ਫਿਰ ਦੁਕਾਨਦਾਰ, ਫਿਰ ਬਣਾਉਣ ਵਾਲੇ ਜਿਹੜੇ ਬਣਾਉਂਦੇ ਆ ਉਹਨਾਂ ਨੂੰ। ਜੇ ਕੋਈ ਚੀਜ਼ ਹੈ, ਕੁਰਕੁਰੇ ਆ, ਤਾਂ ਕੁਰਕੁਰੇ ਵਿੱਚ ਰੱਖਣੇ ਚਾਹੀਦੇ ਨੇ। ਤੇ ਵੀਰ ਜੀ, ਇਹ ਬੇਨਤੀ ਹੈ ਮੇਰੀ ਹੱਥ ਬੰਨ੍ਹ ਕੇ, ਤੇ ਇਹ ਕੰਮ ਚੰਗੀ ਗੱਲ ਨਹੀਂ। ਸਰਕਾਰਾਂ, ਮਤਲਬ ਜਿਹੜੇ ਫੈਕਟਰੀਆਂ ਵਾਲੇ ਬਣਾਉਂਦੇ ਨੇ, ਤੇ ਇਹ ਚੀਜ਼ਾਂ ਮਤਲਬ ਸਹੀ ਚੀਜ਼ਾਂ ਵਰਤੋਂ ਕਰਨ। ਤੇ ਜੇ ਕੋਈ ਕਿਸੇ ਦਾ ਜਵਾਕ ਢਿੱਲਾ ਮਿੱਸਾ ਹੋ ਗਿਆ, ਰਬੜ ਖਾ ਗਿਆ, ਤੇ ਆਂਦ ਲੱਗ ਜੇ, ਕਿਸੇ ਨਾੜ 'ਚ ਲੱਗ ਜੇ, ਤਾਂ ਲੱਖਾਂ ਰੁਪਈਆ ਦਾ ਖਹਿੜਾ ਨਹੀਂ ਛੁੱਟਦਾ ਸਾਡਾ ਜ਼ਿਮੀਂਦਾਰਾਂ ਦਾ। ਅਸੀਂ ਤਾਂ ਫਸਲਾਂ ਦੇ ਮਾਰੇ ਪਹਿਲਾਂ ਹੀ ਪਏ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜੇ ਮੇਰੀ ਗੱਲ ਚੰਗੀ ਲੱਗੀ ਤਾਂ ਕਮੈਂਟ ਵਿੱਚ ਦੱਸਣਾ ਜ਼ਰੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।